ਤੋਹੀ ਬੇਟਾ ਰੁਟੀਨ ਦੀ ਤਰ੍ਹਾਂ ਕਿਉਂਕਿ ਜੱਜ ਸਾਹਿਬ ਜੀ ਪਹਿਲਾਂ ਬਦਲੀ ਹੋ ਗਈ ਸੀ ਕਿ ਤੇ ਹੁਣ ਕੋਈ ਨਵੇਂ ਜਿਹੇ ਜੱਜ ਸਾਹਿਬ ਆਏ ਦੋਨੇ ਵੀ ਹਲੇ ਜੁਆਇਨ ਨਹੀਂ ਕੀਤਾ ਤੇ ਜਿਹੜੀ ਦੋਸ਼ੀਆਂ ਦੀ ਹੈਗੀ ਹੈ ਵੀ ਸੀ ਰਾਹੀਂ ਪੇਸ਼ੀ ਚੱਲੀ ਜਾਂਦੀ ਹੈ ਵੀ ਕਹਾਏ ਹੋ ਗਏ ਨੇ ਸਲਾਨਾ ਸਾਰੇ ਤੇ ਕੁਝ ਕੋਈ ਨਾ ਕੋਈ ਅਪਲੀਕੇਸ਼ਨ ਆਉਂਦੇ ਰਹਿੰਦੇ ਆ ਬਹਾਨੇਵਾਦੀਆ ਇਸ ਤਰ੍ਹਾਂ ਅੱਜ ਵੀ ਇਹਨੇ ਲਾਈ ਹੈ ਕਿਤੇ ਵੀ ਸਾਧਿਰੋ ਚਲਾਨੋ ਦੀਆਂ ਕਾਪੀਆਂ ਪੂਰੀਆਂ ਨਹੀਂ ਮਿਲੀਆਂ ਕਿਉਂਕਿ ਚਲਾਨੋ ਤਾਂ ਜਦੋਂ ਦੋਸ਼ੀ ਨੂੰ ਦਿੱਤਾ ਜਾਂਦਾ ਸਾਈਨ ਕਰਾ ਕੇ ਪੁੰਦੇ ਹੀ ਦਿੱਤਾ ਜਾਂਦਾ ਪਰੰਤੂ ਵਸ ਕੇਸ ਨੂੰ ਲਟਕਾਉਣ ਦੇ ਲਈ ਕੇਸ ਦੋਸ਼ੀ ਦੀ ਗਿਣਤੀ ਜ਼ਿਆਦਾ ਹੋਣ ਕਰਕੇ ਬੜੀ ਸੋਚੀ ਸਮਝੀ ਸਕੀਮ ਦੇ ਨਾਲ ਕੋਈ ਨਾ ਕੋਈ ਆਈ ਵਾਰ ਨਵਾਂ ਬਹਾਨਾ ਲਾ ਕੇ ਕੋਰਟ ਨੂੰ ਡਿਲੇ ਕੀਤਾ ਜਾਂਦਾ ਹੈ ਕਾਰਵਾਈ ਨੂੰ ਤੇ ਦੇਖੋ ਸ਼ਹਿਰ ਨਵੇਂ ਜੱਸਾ ਆਉਣਗੇ ਸਾਰੀ ਪੋਲਿਊਸ਼ਨ ਨੂੰ ਸਮਝਣਗੇ ਇਸ ਗੱਲ ਨੂੰ ਉਮੀਦ ਕਰਦੇ ਹਾਂ ਵੀ ਜਿਹੜਾ ਕੇਸ ਥੋੜੀ ਜਿਹੀ ਸਪੀਡ ਹੋ ਰਹੀ ਉਹਨਾਂ ਦੇ ਆਉਣ ਤੋਂ ਬਾਅਦ ਇੱਕ ਪਾਸੇ ਸੋਸ਼ਲ ਮੀਡੀਆ ਦੇ ਉੱਪਰ ਧਮਕੀਆਂ ਦਿੱਤੀਆਂ ਗਈਆਂ ਕਬੂਲ ਵੀ ਕੀਤੇ ਗਏ ਇੰਟਰਵਿਊਆਂ ਦਿੱਤੀਆਂ ਗਈਆਂ ਦੂਜੇ ਪਾਸੇ ਆਪ ਦੇ ਆਪ ਨੂੰ ਬੇਦਰਦ ਨਿਰਦੋਸ਼ ਦੱਸ ਰਹੇ ਨੇਗੇ ਬਿਲਕੁਲ ਤੁਸੀਂ ਦੇਖੋ ਇਹ ਸਰਕਾਰ ਦਾ ਇੱਕ ਮੈਂ ਕਮਜ਼ੋਰ ਪੱਖ ਹੀ ਕਹਿ ਸਕਦਾ ਇਸ ਗੱਲ ਨੂੰ ਕਿਉਂਕਿ ਤੁਸੀਂ ਇਹ ਵੀਡੀਓ ਦੇ ਬਾਬਤ ਅਸੀਂ 8-10 ਮਹੀਨਿਆਂ ਤੋਂ ਘੁੰਮਦੇ ਹੋਏ ਆਏ ਹਾਂ ਇਸ ਗੱਲ ਨੂੰ ਵੀ ਰਿਕਾਰਡ ਤੇ ਲੈ ਲਿਆ ਜੀ ਪਰੰਤੂ ਹਾਲੇ ਤੱਕ ਕੋਈ ਵੀ ਸਾਨੂੰ ਸਫਲਤਾ ਨਹੀਂ ਉਸ ਗੱਲ ਦੇ ਵਿੱਚ ਮਿਲੀ ਅਸੀਂ ਦਰ ਦਰ ਤੇ ਜਾ ਕੇ ਆਪਣਾ ਐਪਲੀਕੇਸ਼ਨ ਅਦੇ ਕੇ ਵਾਹਰ ਲogne ਆ ਕਿ ਇਹਨੂੰ ਅਦਾਲਤੀ ਰਿਕਾਰਡ ਦਾ ਹਿੱਸਾ ਬਣਾਇਆ ਜਾਵੇ ਸ਼ੁਕਦੋਸ਼ੀਆਂ ਨੇ ਕਲੀਅਰ ਕਰ ਤੀਵੀ ਚੈਨਲ ਤੇ ਬੈਠ ਕੇ ਅਨਾਉਂਸ ਕੀਤਾ ਸੀ ਸਿੱਧੂ ਮੂਸੇ ਦਾ ਨੂੰ ਮਾਰਿਆ ਸਮਾਨ ਖਾਨ ਨੂੰ ਵੀ ਸੀ ਮਾਰਾਂਗੇ ਔਰ ਦੇਖੋ ਤੁਸੀਂ ਜਿਹੜੀ ਅਗਲੀ ਗੱਲ ਹੈ ਉਹਨਾਂ ਨੇ ਉਸ ਗੱਲ ਦਾ ਅਵਲ ਵੀ ਕੀਤਾ ਸਲਵਾਨ ਖਾਨ ਨੂੰ ਮਾਰਨ ਦੀ ਗੱਲ ਕਰੀ ਤਾਂ ਤੁਸੀਂ ਦੇਖਿਆ ਹੋਊਗਾ ਲੱਗੇ ਦਿਨੀ ਉਹਦੇ ਘਰ ਦੇ ਉੱਤੇ ਗੋਲੀਆਂ ਚਲਾਈਆਂ ਗਈਆਂ ਪਰੰਤੂ ਉੱਥੋਂ ਦੀ ਸਰਕਾਰ ਨੂੰ ਮੈਂ ਸ਼ਾਬਾਸ਼ੀ ਦਿੰਦਾ ਇਸ ਗੱਲ ਦੀ ਵੀ ਦੇਖੋ ਮਾਮਲੇ ਦੀ ਗੰਭੀਰਤਾ ਨੂੰ ਸਮਝਦੇ ਹੋਏ ਉੱਥੋਂ ਦੇ ਸੀਐਮ ਸਾਹਿਬ ਨੇ ਇੱਕ ਨਾਸ਼ੰਦੇਜੀ ਉਹਨਾਂ ਨੇ ਜਾ ਕੇ ਸਲਵਾਨ ਖਾਨ ਨਾਲ ਮੁਲਾਕਾਤ ਕੀਤੀ ਉਹਨਾਂ ਦੇ ਗ੍ਰਹਿ ਵਿਖੇ ਕਿੰਨਾ ਵੱਡਾ ਮਾਨ ਦਿੱਤਾ ਤੇ ਇੱਥੇ ਸਾਡੀ ਸਟੇਟ ਅਸੀਂ ਸੀਐਮ ਦੀਆਂ ਲੇਲੜੀਆਂ ਕੱਢਦੇ ਫਿਰਦੇ ਉਹਨੂੰ 2 ਸਾਲ ਹੋ ਗਏ ਵੀ ਸਾਨੂੰ ਭਾਈ 5 ਮਿੰਟ ਦਾ ਮਿਲਣ ਦਾ ਮੌਕਾ ਹੀ ਦੇ ਦੇ ਵਿਧਾਨ ਸਭਾ ਦੇ ਬਾਹਰ ਬਹਿ ਕੇ ਵੀ ਆਗੇ ਸਰਕਾਰ ਆਪਕੇ ਦਵਾਰ ਮਾਨਸਾ ਪਹੁੰਚੇ ਮੁੱਖ ਮੰਤਰੀ ਸਾਹਿਬ ਮੈਨੂੰ ਲੱਗਦਾ ਵੀ ਲੋਕਾਂ ਨੂੰ ਮਿਲ ਨਹੀਂ ਆਏ ਨੇ ਮੈਂ ਉਦੋਂ ਵੀ ਐਪਲੀਕੇਸ਼ਨਾਂ ਐਸਐਸਪੀ ਸਾਹਿਬ ਦੇ ਰਾਹੀਂ ਕਰਕੇ ਦਿੰਦਾ ਰਿਹਾ ਵੀ ਮੈਂ ਬਿਲਕੁਲ ਇਕੱਲਾ ਮਿਲਣਾ ਚਾਹੁੰਦਾ ਹੈ ਬੜਾ ਸਤਿਕਾਰਯੋਗ ਤਰੀਕੇ ਨਾਲ ਮਿਲਣਾ ਚਾਹੁੰਦਾ ਤਾਂ ਨਹੀਂ ਮੇਰੀ ਗੱਲ ਸੁਣੀ ਗਈ ਕਿਸੇ ਨੂੰ ਪ੍ਰੰਤੂ ਬਈ ਮੁੱਖ ਮੰਤਰੀ ਸਾਹਿਬ ਦੇ ਮੱਥੇ 'ਤੇ ਲਾਇਆ ਤਾਂ ਜਦੋਂ ਉਹ ਜਹਾਜ਼ ਉਹਦਾ ਉੱਡ ਗਿਆ ਤਾਂ ਮੈਨੂੰ ਕਹਿੰਦੇ ਤੁਸੀਂ ਬੁੱਢੀਆਂ ਸਾਹਿਬ ਨੂੰ ਮਿਲ ਦੋ ਤੇ ਖੁੱਡੀਆਂ ਸਾਹਿਬ ਅੱਗੇ ਵੀ ਮੈਂ ਸਾਰੀਆਂ ਇੱਕ ਜਿਹੜੇ ਪੁਆਇੰਟ ਲਿਖ ਕੇ ਦਿੱਤੇ ਉਹਨਾਂ ਨੇ ਵੀ ਅੱਜ ਤੱਕ ਮੈਨੂੰ ਫੋਨ ਤੱਕ ਨਹੀਂ ਕੀਤਾ ਤੇ ਮੈਂ ਉਮੀਦ ਕਰਦਾ ਕਿ ਜਦ ਬੁੱਢੀਆਂ ਸਾਹਿਬ ਆਉਣਗੇ ਹੁਣ ਹੁਣਤਾ ਦੇ ਵਿੱਚ ਮੈਂ ਸਵਾਲ ਉਹਦੇ ਸਾਹਮਣੇ ਰੱਖੂੰਗਾ ਵੀ ਕਿ ਟੋਕ ਟੋਕ ਹੁਣਤਾ ਦੱਸ ਦਿਓ ਸਾਲ ਪੈ ਜੋ 8 ਮਹੀਨੇ ਤਾਂ ਹੋ ਗਏ ਇਸ ਗੱਲ ਨੂੰ ਵੀ ਮੁੱਖ ਮੰਤਰੀ ਸਾਹਿਬ ਮੇਰੀ ਗੱਲ ਕਿਭੀ ਤਾਂ ਨਾ ਕਿਉਂ ਨਹੀਂ ਲੈਂਦੇ ਉਹ ਵੀ ਮੁੱਖ ਮੰਤਰੀ ਹੈ ਇਨੇ ਘਰੇ ਜਾ ਕੇ ਏਡਾ ਵੱਡਾ ਬਿਆਨ ਦਿੱਤਾ ਸਲਵਾਨ ਖਾਨ ਨੂੰ ਮਿਲੇ ਸੁਰੱਖਿਆ ਦਾ ਭਰੋਸਾ ਦਿੱਤਾ ਉਸ ਤੋਂ ਬਾਅਦ ਕਿਹਾ ਕਿ ਸਲਵਾਨ ਖਾਨ ਨੂੰ ਅਸੀਂ ਖਤਮ ਕਰਾਂਗੇ ਕਿੰਨੀ ਵੱਡੀ ਗੱਲ ਹੈ ਕਰਨਾ ਨਾ ਕਰਨਾ ਬਾਧੀਆਂ ਗੱਲਾਂ ਨੇ ਪਰੰਤੂ ਅਗਲੇ ਦਿਨ ਉਹਨਾਂ ਨੂੰ ਸ਼ਾਵਾਸ਼ੇ ਦੇ ਕੇ ਮਨਤਾ ਖੜਾਇਆ ਸਾਡਾ ਮੁੱਖ ਮੰਤਰੀ ਹੈ ਔਰ ਜਿਹੜਾ ਸਮਰੂਹ ਤੋਂ ਖੜਾਇਆ ਤਾਂ ਦਾ ਮੀਤ ਹੀਰ ਸਾਹਿਬ ਉਹ ਕਹਿੰਦੇ ਨੇ ਦੋ ਕਤਲਾਂ ਦੀ ਤਾਂ ਐਵਰੇਜ ਹੈ ਵਿਧਾਨ ਸਭਾ ਦੇ ਗਰਾਊਂਡ ਤੇ ਕਹਿ ਰਹੇ ਹੈਗਾ ਆਉਂਦਾ ਰਕਾਰਡ ਗੱਲ ਇਹ ਕਹਿ ਰਹੇ ਨੇ ਕਤਲਾਂ ਦੀ ਐਵਰੇਜ ਦੇ ਰਹੇ ਨੇ ਜਿੱਦਾਂ ਕੋਈ ਇਹ ਕੋਈ ਇਹ ਇਨਸਾਨੀਅਤ ਦੇ ਕਤਲੇ ਸਰਦਾਰ ਜੀ ਜ਼ਿੰਮੇਵਾਰੀ ਲੈਣਾ ਪਊਗਾ ਸੋਨੂੰ ਤਾਂ ਮੈਂ ਆਪਣੇ ਤੁਹਾਡੇ ਮਾਧਿਅਮ ਦੇ ਨਾਲ ਸਾਰੇ ਜਿਨਨੇ ਸਿੱਧੂ ਨੂੰ ਪਿਆਰ ਕਰਨ ਵਾਲੇ ਗੱਲ ਆ ਮੈਂ ਸਾਰਿਆਂ ਨੂੰ ਅਪੀਲ ਕਰਦਾ ਹੱਥ ਜੋੜ ਕੇ ਇਹਨਾਂ ਲੋਕਾਂ ਨੂੰ ਸਵਾਲ ਲਾਜ਼ਮੀ ਪੁੱਛੋ ਜਦੋਂ ਤੁਹਾਡੇ ਕੋਲੇ ਆਉਂਦੇ ਨੇ ਇਹਦਾ ਕਤਲਾਂ ਦੀ ਐਵਰੇਜ ਕੱਢ ਕੇ ਲੈ ਕੇ ਆਉਂਦੇ ਨੇ ਅੰਕੜੇ ਬੜੇ ਖਣਦੇ ਪੜੇ ਲਿਖੇ ਜੋ ਹੈ ਨੇ ਤਾਂ ਇਹ ਸਵਾਲ ਇਹਦਾ ਤੋਂ ਪੁੱਛੇ ਜਾਣ ਵੀ ਲਾਜਨ ਆਰਡਰ ਦੇ ਮੁੱਦੇ ਤੇ ਤੁਸੀਂ ਕੀ ਕੀਤਾ ਹੈ ਇਨਾ ਵੱਡਾ ਸੈਲੀਬ੍ਰਿਟੀ ਵਾਰ ਕੇ ਤੁਸੀਂ ਦੋਸ਼ੀਆਂ ਦੇ ਨਾਲ ਕਿਉਂ ਖੜੇ ਹੋ ਤੁਹਾਨੂੰ ਕਿਉਂ ਨਹੀਂ ਪਤਾ ਲੱਗ ਰਿਹਾ ਹੁਣ ਤੱਕ ਵੀ ਕਿੰਨੇ ਮਹੀਨੇ ਹੋ ਗਏ ਹਾਈ ਕੋਰਟ ਨੇ ਵੀ ਕਹਿ ਦਿੱਤਾ ਵੀ ਇਹ ਜਿਹੜੀ ਵੀਡੀਓ ਹੈ ਗੈਰ ਕਾਨੂੰਨੀ ਹੈ ਇਹਨੂੰ ਰਿਮੂਵ ਕੀਤਾ ਜਾਵੇ YouTube ਤੋਂ ਰਿਮੂਵ ਕਰਨ ਦੇ ਬਾਵਜੂਦ ਵੀ ਤੁਸੀਂ ਉਸ ਵੀਡੀਓ ਨੂੰ ਰਿਕਾਰਡ ਤੇ ਕਿਉਂ ਨਹੀਂ ਲੈ ਰਹੇ ਕੀ ਮਜਬੂਰੀ ਆਕਰ ਨੂੰ ਤੁਸੀਂ ਨੇ ਜੇ ਫਿਰ ਵੀ ਤੁਸੀਂ ਸਤਿਕਾਰਯੋਗ ਕੈਬਨਿਟ ਹੈ ਜਿਹੜੀ ਸਾਰੀ ਸਾਡੀ ਇਹ ਗੱਲ ਸਮਝਦੀ ਹੈ ਵੀ ਅਸੀਂ ਸ਼ਾਇਦ ਕੁਝ ਫਾਲਤੂ ਬੋਲ ਰਹੇ ਹਾਂ ਜਾਂ ਅਸੀਂ ਗਲਤ ਗੱਲਾਂ ਕਰ ਰਹੇ ਹਾਂ ਤਾਂ ਸਾਡੀ ਐਫਆਈਆਰ ਨੂੰ ਕ੍ਰੈਸ਼ ਕਰ ਦਿਓ ਪਲੀਜ਼ ਮੈਂ ਖੁਸ਼ੀ ਖੁਸ਼ੀ ਤੁਹਾਡਾ ਧੰਨਵਾਦ ਕਰਦਾ ਹੋਇਆ ਆਪਣੇ ਘਰ ਨੂੰ ਵਾਪਸ ਹੋ ਜੂਗਾ ਕਦੇ ਵੀ ਉਸ ਤੋਂ ਬਾਅਦ ਮੈਂ ਤੁਹਾਡੇ ਖਿਲਾਫ ਬਿਆਨ ਨਹੀਂ ਦੇਵਾਂਗਾ ਪਰੰਤੂ ਤੁਸੀਂ ਮੈਨੂੰ ਜਲੀਲ ਨਾ ਕਰੋ ਕਿਉਂਕਿ ਤੁਸੀਂ ਜਿਹੜੀਆਂ ਗੱਲਾਂ ਸਿੱਟ ਨਹੀਂ ਕਰਨੀਆਂ ਸੀ ਜਿਹੜੀਆਂ ਗੱਲਾਂ ਸਾਡੀ ਇਨਵੈਸਟੀਗੇਸ਼ਨ ਟੀਮ ਨੇ ਕਰਨੀਆਂ ਸੀ ਉਹ ਕਰਨਾ ਜੀ ਚਾਹੁੰਦੇ ਜਾਂ ਤੁਸੀਂ ਉਹਨਾਂ ਨੂੰ ਕਰਨ ਨਹੀਂ ਦੇ ਰਹੇ ਇਹ ਗੱਲ ਦਾ ਮੈਨੂੰ ਜਵਾਬ ਦੇ ਦਿਓ ਕੱਲਾ ਤੇ ਮੈਂ ਆਪਣੇ ਸਾਰੇ ਤੁਹਾਡੇ ਮਾਧਮ ਦੇ ਰਾਹੀਂ ਜਿੰਨੇ ਮੇਨੂੰ ਮੇਰੇ ਪੁੱਤਰੋਂ ਪਿਆਰ ਕਰਨ ਵਾਲੇ ਉਹਦੇ ਭਰਾ ਭੈਣ ਭਰਾ ਜਿੰਨੇ ਹੈਗੇ ਨੇ ਵੋਟਰਾਂ ਇਹਨਾਂ ਹਲਕਿਆਂ ਦੇ ਵਿੱਚ ਤਾਂ ਇਹਨਾਂ ਕੈਂਡੀਡੇਟਸ ਨੂੰ ਤੁਸੀਂ ਇਹ ਸਵਾਲ ਲਾਜ਼ਮੀ ਕਰਿਓ ਇਸ ਗੰਦੇ ਉੱਤੇ ਵੀ ਤੁਸੀਂ ਸਿੱਧੂ ਮੂਸੇ ਦਾ ਜਸਸ ਦੇ ਵਿੱਚ ਜੋ ਲੋੜਿੰਗ ਦੇ ਸਬੂਤ ਜੋ ਇਨਵੈਸਟੀਗੇਸ਼ਨ ਦੇ ਹੱਥ ਦੇ ਵਿੱਚ ਵੀ ਆ ਰਹੀ ਹੈ ਅਸੀਂ ਉਹਨਾਂ ਨੂੰ ਪ੍ਰੋਵਾਈਡ ਵੀ ਕਰਵਾ ਰਹੇ ਹਾਂ ਉਹਨਾਂ ਤੇ ਅਮਲ ਤੁਸੀਂ ਕਿਉਂ ਨਹੀਂ ਕਰਦੇ ਤੁਹਾਡੀ ਤੁਹਾਡੀ ਲਾਰੈਂਸ ਵਰਗੇ ਗੁੰਡਿਆਂ ਦੇ ਨਾਲ ਕੀ ਰਿਸ਼ਤੇਦਾਰੀ ਹੈ ਤੁਸੀਂ ਉਹਨਾਂ ਦਾ ਪੱਖ ਕਿਉਂ ਲੈ ਰਹੇ ਹੋ ਕਿਉਂਕਿ ਉਹ ਸਾਰੇ ਕਹਿੰਦੇ ਸੀ ਵੇਖਣਾ ਹੈ ਪਹਿਲਾਂ ਤੁਸੀਂ ਕਤਲ ਕਰਵਾ ਦਿੰਦੇ ਹੋ ਸਿਕਿਉਰਿਟੀ ਲੀਕ ਕਰ ਦਿੰਦੇ ਹੋ ਸਾਰਾ ਕੁਝ ਹੋ ਗਿਆ ਹੈ ਨਾ ਤੁਹਾਡੀ ਨੱਕ ਦੇ ਥੱਲੇ ਹੋਇਆ ਸਾਰਾ ਕੁਝ ਉਸ ਤੋਂ ਬਾਅਦ ਤੁਸੀਂ ਗੁੰਡਿਆਂ ਉੱਤੇ ਉੱਤੇ ਜ਼ਿੰਮੇਵਾਰੀ ਪਾ ਦਿੰਦੇ ਹੋ ਜ਼ਿੰਮੇਵਾਰੀ ਪਰੋਣ ਤੋਂ ਬਾਅਦ ਅੱਜ ਕੋਰਟ ਦੇ ਵਿੱਚ ਵੀ ਤੇ ਚਾਰਜ ਫਰੇਮ ਹੋਣੇ ਆ ਤਾਂ ਹੁਣ ਤੁਸੀਂ ਉਹਨਾਂ ਨਾਲ ਸੰਬੰਧਤ ਵੀਡੀਓਜ਼ ਨੂੰ ਅਦਾਲਤੀ ਰਿਕਾਰਡ ਤੇ ਲੈ ਕੇ ਆਉਂਦੇ ਹੋ ਕਿ ਅੰਨਾ ਕੰਨੀ ਕਰ ਰਹੇ ਹੋ ਕੀ ਕੀ ਮੰਸ਼ਾ ਕੀ ਹੈ ਤੁਹਾਡੀ ਸਾਹਿਬ ਤੁਸੀਂ ਜੇ ਨਹੀਂ ਕੇਸ ਚਲਾਉਣਾ ਚਾਹੁੰਦੇ ਮੈਂ ਕਹਿੰਦਾ ਵੀ ਮੇਥੋਂ ਲਿਖਾ ਕੇ ਲੈ ਲਓ ਤੁਸੀਂ ਮੇਰਾ ਕੇਸ ਨੂੰ ਪੈਂਡਿੰਗ ਰੱਖ ਦਿਓ ਅਗਲੀ ਕੋਈ ਸਰਕਾਰ ਆਉਗੀ ਮੈਂ ਇਹਨੂੰ ਓਪਨ ਕਰਵਾ ਲਊਗਾ ਤੁਸੀਂ ਨਹੀਂ ਕਰਨਾ ਚਾਹੁੰਦੇ ਕੋਈ ਕាល 2 ਸਾਲ ਨਾਲ ਕੋਈ ਕੇਸ ਪ੍ਰਾਨ ਨਹੀਂ ਹੋ ਲੱਗਾ 2.5 ਸਾਲ ਤੋਂ ਮੇਰੇ ਕੇਸਾਂ ਦਾ ਟਾਈਮ ਹੋਇਆ ਲੰਘ ਹੀ ਗਏ ਨੇ ਤਾਂ ਤੁਸੀਂ ਕਿਸੇ ਹੋਰ ਵੱਡੀ ਘਟਨਾ ਦਾ ਕੋਈ ਚਾਹੁੰਦੇ ਹੋ ਵੀ ਦੋਸ਼ੀ ਇੰਨੇ ਕਾਮਯਾਬ ਹੋ ਜਾਣ ਵੀ ਮੈਂ ਕੇਸ ਲੜਨ ਨਾਲ ਉਸ ਤੋਂ ਪਹਿਲਾਂ ਤੁਸੀਂ ਮੇਰਾ ਵੀ ਧਾਗਾ ਕਰਵਾ ਦਿਓ ਕਿਤੇ ਨਾ ਕਿਤੇ ਸਕਿਉਰਟੀ ਹੋ ਸਕਦੀ ਹੈ ਸਿਕਿਉਰਿਟੀ ਦੀ ਗੱਲ ਕੀਤੀ ਆ ਤੁਸੀਂ ਜੀ ਰੇਕੀ ਦੀ ਗੱਲ ਕੀਤੀ ਆ ਤਾਂ ਹੁਣ ਬੀਤੇ ਦਿਨੀ ਇੱਕ ਮਾਤਾ ਚਰਨ ਕੌਰ ਦੀ ਮੋਹਰ ਲਗਾ ਕੇ ਜਾਲੀ ਦਸਤਕ ਕੀਤੇ ਗਏ ਨੇ ਕਿ ਦੂਜਾ ਤੁਹਾਡੇ ਜਿਹੜੇ ਉੱਥੇ ਸਿਕਿਉਰਿਟੀ ਵਾਲੇ ਉਹਨਾਂ ਦੀ ਰੇਕੀ ਕੀਤੀ ਜਾ ਰਹੀ ਆ ਕਿਵੇਂ ਦੇਖਦੇ ਹੋ ਇਹ ਸਾਰੀਆਂ ਚੀਜ਼ਾਂ ਨੂੰ ਜੀ ਮੈਂ ਦੇਖਦਾ ਕਿਸ ਤਰ੍ਹਾਂ ਮੈਂ ਸਰਕਾਰ ਦੀ ਮਨਸ਼ਾ ਮੇਰੇ ਪ੍ਰਤੀ ਬਹੁਤ ਮਾੜੀ ਹੈ ਔਰ ਇਹ ਕੋਈ ਨਾ ਕੋਈ ਬਾਹਰ ਨਾ ਲੱਭਦੇ ਤੁਸੀਂ ਦੇਖੋ ਜੇ ਮੋਰ ਜਾਲੀ ਬਣਾਉਣੀ ਹੈ ਸਰਪੰਚ ਤਾਂ 12500 ਪਿੰਡਾਂ ਪੰਜਾਬ ਦੇ ਵਿੱਚ ਹੋਰ ਕਿਸੇ ਪਿੰਡ ਦੀ ਸਰਪੰਚੀ ਦੀ ਜਾਲੀ ਮੋਰ ਜਾਲੀ ਨਾ ਬਣ ਗਈ। ਹੋਰ ਪੈਨਸ਼ਨਰ ਦੇ ਕੇਸ ਕਿਸੇ ਹੋਰ ਪਿੰਡ ਦਾ ਐਡਰੈਸ ਕਿਉਂ ਨਖਾਇਆ ਗਿਆ? ਇਹ ਕੋਸ਼ਿਸ਼ ਇਹ ਹੈ ਵੀ ਉਹ ਕੁਦਰਤੀ ਸਾਡੇ ਕੋਲ ਤਾਂ ਪਹਿਲਾਂ ਹੀ ਲੈਟਰ ਆਇਆ ਤੇ ਅਸੀਂ ਪਹਿਲਾਂ ਹੀ ਜਦੋਂ ਵੈਰੀਫਿਕੇਸ਼ਨ ਵਾਸਤੇ ਸਾਡੇ ਕੋਲੇ ਸੀਜੀਪੀ ਵਿਭਾਗ ਨੇ ਭੇਜਿਆ ਅਸੀਂ ਨੂੰ ਪਹਿਲੀ ਇਹ ਗੱਲ ਉਹ ਤਾਂ تصਦੀਕ ਕਰਤੀ ਵੀ ਇਹ ਵਿਅਕਤੀ ਸਾਡੇ ਪਿੰਡ ਦਾ ਰਹਿਣ ਵਾਲਾ ਨਹੀਂ ਹੈ। ਇਹ ਗਲਤ ਐਡਰੈਸ ਕੀਤਾ ਹੋਇਆ। ਜਦੋਂ ਅਸੀਂ ਖੁਦ ਉਹਦੀ ਜਿੰਨੀ ਇਨਵੈਸਟੀਗੇਸ਼ਨ ਕੀਤੀ ਅਸੀਂ ਬੈਂਕ ਗਏ ਉਨਾਰੇ ਬੈਂਕ ਦਾ ਆਈਐਫਸੀ ਕੋਡ ਮਾਨਸਾ ਦਾ ਕਰਕੇ ਖਾਤਾ ਫਾਜ਼ਿਲ ਕਰਦਾ ਹਨ ਇਹ ਗੱਲਾਂ ਦਾ ਸਾਰੀਆਂ ਚ ਖੁਦ ਹੀ ਤੈਸ ਕਰ ਲਈ ਉਹਦੀ ਪੁਲਿਸ ਨੇ ਕੀ ਕੀਤਾ ਉਸ ਤੋਂ ਬਾਅਦ ਪੁਲਿਸ ਨੇ ਅਣਪਛਤਿਆਂ ਦੇ ਖਿਲਾਫ ਜਿਹੜਾ ਪਰਚਾ ਦਰਜ ਕਰਕੇ ਰੱਖ ਦਿੱਤਾ ਅਣਪਛਤਾ ਕੌਣ ਹੈ ਜੋ ਮਾਨਸਾ ਦਾ ਜੋ ਉਹਦੇ ਆਧਾਰ ਕਾਰਡ ਦੇ ਨਾਲ ਖੇੜ-ਛਾੜ ਕਰ ਗਿਆ ਸੀਡੀਪੀ ਉਤੋਂ ਅੰਗਹੀਨ ਸਰਟੀਫਿਕੇਟ ਜਾਲੀ ਬਣਵਾ ਗਿਆ ਮੂਸੇ ਦੀ ਰੈਜ਼ੀਡੈਂਸ ਦਿਖਾਤੀ ਸਰਪੰਚ ਦੀ ਨੋਰ ਜਾਲੀ ਬਣਾ ਗਿਆ ਕਿ ਉਸ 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 ਵਿਅਕਤੀ ਦਾ ਨਾਮ ਪੁਲਿਸ ਨਹੀਂ ਨਹੀਂ ਲੱਭ ਸਕੇਗੀ ਤੂੰ ਜਾਉਂ ਰਿਹਾ ਪਛਾਤੇ ਜਾਂ ਜ਼ੀਰੋ ਐਫ ਆਈ ਆਰ ਕਰਕੇ ਆਪਣੇ ਕੋਲ ਜਿਹੜੀ ਜ਼ਿੰਮੇਵਾਰੀ ਲੈ ਕੇ ਪੜੇ ਰੱਖੀ ਦਿੱਤੀ ਗਈ ਹੈ ਸਮਝ ਕੀ ਆਉਂਦੀ ਇਸ ਤਰ੍ਹਾਂ ਕਿਸੇ ਨੂੰ ਕੌਲਮ ਕਾਇਆ ਜਾਂਦਾ ਮੈਂ ਤੁਹਾਨੂੰ ਦੱਸਾਂ ਮੇਰੇ ਘਰ ਦੇ ਬਾਹਰ ਏਐਸਆਈ ਲੱਗਿਆ ਹੋਇਆ ਠਾਣੇਦਾਰ ਸਾਹਿਬ ਇੱਕ ਉਹਦੇ ਘਰ ਦੀ ਦੇਖੀ ਹੋ ਗਈ ਅੱਜ 15 ਦਿਨ ਹੋ ਗਏ ਕਾਰ ਵੀ ਟ੍ਰੇਸ ਕਰ ਲਈ ਬੰਦੇ ਵੀ ਟ੍ਰੇਸ ਕਰ ਲਏ ਪਤਾ ਨਹੀਂ ਪੁਲਿਸ ਕਿਹੜੀ ਘਟਨਾ ਨੂੰ ਹਲੇ ਤੂੰ ਨੂੰ ਲੱਗਦਾ ਵੀ ਹਲੇ ਕੋ ਕਾਰਵਾਈ ਕਰ ਲੈਣ ਫੇਰ ਫੜ ਲੈਣਗੇ ਆਦਨਾ ਕਰਨੀ ਹੈ ਕੋਈ ਜਿਹੜਾ ਬੰਦਾ ਉਹਨੂੰ ਟ੍ਰੇਸ ਕਰ ਦੋ ਕੋਰਸ ਦੇ ਤੁਰੇ ਫੜੋ ਕਿਤੇ ਜੀ ਆ ਕੇ ਕਰੂੰਗਾ ਕੰਮ ਬਈ ਤੇ ਅਗਲੇ ਦੇ ਘਰੇ ਰੋਟੀ ਨਹੀਂ ਪੱਕਦੀ ਘੱਟੋ ਘੱਟ ਮੇਰੀ ਹੱਥ ਵੱਨ ਕੇ ਬੇਨਤੀ ਹੈ ਤੁਹਾਨੂੰ ਤੁਸੀਂ ਆਪ ਦੇ ਮਲਾਜ਼ਿਮਾਂ ਨੂੰ ਸੇਫਟਾ ਕਰ ਲਓ ਚਲੋ ਅਸੀਂ ਤਾਂ ਖਾਦੀ ਘੜੀ ਜਿੱਮੇ ਸਾਡਾ ਟਾਈਮ ਟੱਪਦਾ ਸੀ ਤਾਂ ਟਪਾ ਲਾਂਗੇ ਪਰੰਤੂ ਆਪ ਦੇ ਕਰਮਚਾਰੀਆਂ ਦੀ ਆਪ ਦੇ ਪੁਲਿਸ ਮਲਾਜ਼ਿਮਾਂ ਦੀ ਰੱਖਿਆ ਕਰਦਾ ਤਾਂ ਤੁਹਾਡਾ ਧਰਮ ਹੈ ਤੁਹਾਡਾ ਭਰਾ ਹੈ ਤੁਹਾਡੇ ਨਾਲ ਦਾ ਕੱਲ੍ਹ ਤੁਸੀਂ ਵੀ ਉਹਦੀ ਜਗ੍ਹਾ ਤੇ ਹੋ ਸਕਦੇ ਹੋ ਉਹਦੇ ਘਰ ਵਾਲੀ ਨੂੰ ਵਿਚਾਰੀ ਨੂੰ ਬੁਖਾਰ ਚੜ ਰਿਹਾ ਉਹ ਬੱਚੇ ਉਹਦੇ ਡਰੇ ਹੋਏ ਨੇ ਰਾਤ ਨੂੰ ਕੌਣ ਪਾਵੇ ਘਰੇ ਜੇ ਮਾਨਸਰ ਦਾ ਇੱਕ ਬੰਦਾ ਲੋਕਲ ਆ ਜਾ ਕੋਈ ਬਾਹਰ ਹੋਣਾ ਤੁਸੀਂ ਉਹਨਾਂ ਨੂੰ ਫੜ ਕੇ ਤਸੱਲੀ ਕਰਾਉਂ ਆਗਲੇ ਦੀ ਬਹੁਤ ਦੇਰੀ ਕੀਤੀ ਜਾਲੀ ਹਰ ਇੱਕ ਜਾਇਜ਼ ਕੰਮ ਦੇ ਵਿੱਚ ਵੀ ਦੇਰੀ ਹੋ ਰਹੀ ਹੈ ਬਾਜਾ ਕੀ ਤੁਸੀਂ ਇਹਨਾਂ ਚੋਣਾਂ 'ਚ ਸਰਕਾਰ ਦਾ ਵਿਰੋਧ ਕਰੋਗੇ ਪਰ ਚਾਰ ਲਿੰਕ ਦੀ ਪਾਰਟੀ ਦੂਜੇ ਵੱਲ ਜਾਓਗੇ ਜੀ ਬੇਟਾ ਮੇਰੇ ਕੋਲੇ ਵਿਰੋਧ ਹੀ ਹੈ ਸਰਕਾਰ ਦਾ ਸਰਕਾਰ ਦਾ ਮੇਰੀ ਕੋਈ ਮੈਂ ਤਾਂ ਮੇਰੀ ਵੀ ਨਹੀਂ ਕੋਈ ਜਾਣਦੀ ਸੀ ਨਹੀਂ ਉਹਨਾਂ ਨਾਲ ਵੀ ਜੇ ਮੈਂ ਕਹਾ ਵੀ ਮੇਰਾ ਕਿਸੇ ਗੱਲ ਦਾ ਕੋਈ ਵਟ ਦਾ ਰੋਣਾ ਦੇਖੋ ਜਿੰਨੇ ਮੇਰੇ ਕੇਸ ਨਾਲ ਸੰਬੰਧਿਤ ਕੰਮ ਹੈ ਸਾਰੇ ਦੇ ਵਿੱਚ ਸਰਕਾਰ ਦੀ ਢਿੱਲਾਪ ਸ ਪਹਿਲਾ ਮੈਂ ਸੀਪ ਸਾਹਿਬ ਨੂੰ ਘਰੇ ਜਾ ਕੇ ਮਿਲਨਾ ਮੈਂ ਉਸ ਨੂੰ ਕਹਿੰਦਾ ਵੀ ਤੁਹਾਡੀ ਸਰਕਾਰ ਦੇ ਤੁਹਾਡੇ ਜਿਹੜੇ ਵੀਰਿਆ ਸਲਾਹਕਾਰ ਨੇ ਉਹਨਾਂ ਨੇ ਸਾਡੀ ਸਿਕਿਉਰਿਟੀ ਲੀਕ ਕੀਤੀ ਬਾਈ ਨੇਮ ਕੀਤੀ ਉਹਦੀ ਕੋਈ ਪ੍ਰਤਾਜ ਨਹੀਂ ਕੀਤੀ ਗਈ ਫਿਰ ਵੀਡੀਓ ਦੀ ਜਿਹੜੀ ਹੈ ਡੌਰਨਸ ਦੀ ਵੀਡੀਓ ਬਣ ਗਈ ਅੱਜ 1 ਸਾਲ ਸਵਾ ਸਾਲ ਵਗੋਂ ਹੋ ਗਿਆ ਸਰਕਾਰ ਨੇ 3 ਮਹੀਨੇ ਦਾ ਫੇਰ ਸਮਾਂ ਮੰਗ ਲਿਆ ਕਿ ਕਾਦੇ ਲਈ ਐਡੀਜੀਪੀ ਸਾਹਮਣੂ ਮਨਜੂ ਹਾਈ ਕੋਰਟ ਨੇ ਕਟਾਰੇ ਜੀ ਵੀ ਖੜਾ ਕਰ ਲਿਆ ਭਾਈ ਦੱਸ 7 ਤੇ 8 ਦੀ ਰਾਤ ਨੂੰ ਤੁਹਾਡੀ ਕਸਟਡੀ ਦੇ ਵਿੱਚ ਸੀ ਬਟਿੰਡਾ ਜੀ ਤੋਂ ਬਾਹਰ ਸੀ ਫਿਰ ਵੀ ਤੁਸੀਂ ਉਹਦੀ ਜਿਹੜੀ ਵੀਡੀਓ ਬਣੀ ਹੈ ਤੁਸੀਂ ਕਿਹਨੂੰ ਸਭ ਤੋਂ ਪਤਾ ਨਹੀਂ ਜੇ ਹੁਣ ਪਤਾ ਕਰਦੇ ਆ ਕਿੱਥੋਂ ਪਤਾ ਕਰਦੇ ਆ ਭਾਈ ਜਗਿੰਦਰ ਪਟਿਆਲ ਜੀ ਜਿਹੜਾ ਪੱਤਰਕਾਰ ਜੀ ਤੁਹਾਡੇ ਗੋਲੇਵੰਦੇ ਕੰਟੈਕਟ ਵੀ ਨੇ ਤੁਹਾਡੇ ਕੋਲ ਹੈ ਦੋਸ਼ੀ ਤੁਹਾਡੀ ਕਸਟਡੀ ਦੇ ਵਿੱਚ ਹੈ ਵੀਡੀਓ ਕਾਲ ਤੇ ਤੁਸੀਂ ਪੁੱਛ ਸਕਦੇ ਹੋ ਪਰ ਤੁਸੀਂ ਰੱਬ ਦਾ ਵਾਸਤਾ ਤੁਹਾਡੇ ਇਸ ਕੇਸ ਨੂੰ ਸੰਸਾਰ ਦੇਖ ਰਿਹਾ ਸਾਲਾ ਤੁਸੀਂ ਸਾਡੇ ਲਈ ਨਾ ਮੈਂ ਤਾਂ ਇੱਕ ਇੱਕ ਵਾਰੀ ਤੁਸੀਂ ਮੈਨੂੰ ਤਾਂ ਖਤਮ ਕਰ ਹੀ ਦਿੱਤਾ ਮੇਰੇ ਘਰ ਦਾ ਬੇੜਾ ਤਾਂ ਤੁਸੀਂ ਮੁੱਦਾ ਮਾਰ ਹੀ ਦਿੱਤਾ ਪਰੰਤੂ ਤੁਹਾਡੀ ਜਿਹੜੀ ਜਸਟਿਸ ਪ੍ਰਕਿਰਿਆ ਹੈਗੀ ਜਾਂ ਸਰਕਾਰ ਦਾ ਰੋਲ ਹੈ ਇਹਨੂੰ ਸਾਰਾ ਸੰਸਾਰ ਦੇਖ ਰਿਹਾ ਹੈ ਮੇਰੇ ਲਈ ਨਾ ਸਹੀ ਆਪਣੇ ਲੋਕਤੰਤਰ ਦੀ ਇੱਜ਼ਤ ਵਾਸਤੇ ਆਪਣੇ ਜਿਹੜਾ ਸਾਡਾ ਸਰਕਾਰਾਂ ਦਾ ਜੋ ਰਵਈਆ ਹੈ ਇਹ ਤੁਹਾਡਾ ਸਾਰਾ ਸੰਸਾਰ ਤਮਾਸ਼ਾ ਦੇਖ ਰਿਹਾ ਇਸ ਕੇ ਬੰਦੇ ਉੱਤੇ ਤੁਸੀਂ ਕਰ ਕੀ ਰਹੇ ਹੋ ਕੀ ਇਹ ਡੀਜੀਪੀ ਸਾਹਿਬ ਨੂੰ ਇਹ ਨਹੀਂ ਪਤਾ ਤੇ ਤੁਹਾਡੀ ਕਸਟਡੀ ਦੇ ਵਿੱਚ ਮੁੱਲਜਮਾ ਇਹਨਾਂ ਦੇ ਦੋ ਵੀਡੀਓਜ਼ ਬਣੀਆਂ ਕਿੱਥੇ ਬਣੀਆਂ ਯਾਰ ਝੂਠ ਮਾਰਨ ਦੀ ਵੀ ਕੋਈ ਹੱਦ ਹੁੰਦੀ ਹੈ ਜੇਕਰ ਤੁਸੀਂ ਇਹਨਾਂ ਕੇਸ ਨੂੰ ਰਜਿਸਟਰ ਹੀ ਨਹੀਂ ਕਰਨਾ ਚਾਹੁੰਦੇ ਤਾਂ ਸਟੇਟ ਜਵਾਬ ਦੇ ਦੇ ਮੈਂ ਤੁਹਾਡੇ ਮਲ ਪ੍ਰੈਸ ਦੇ ਮਾਧਮ ਨਾਲ ਇਹ ਗੱਲ ਕਹਿਣਾ ਤੁਸੀਂ ਮੈਨੂੰ ਕਿਤੇ ਬੁਲਾ ਕੇ ਮੁੱਖ ਮੰਤਰੀ ਸਾਹਿਬ ਇਹ ਗੱਲ ਦਾ ਅਨਾਉਂਸ ਕਰਦੇ ਯਾਰ ਅਸੀਂ ਨਹੀਂ ਕਰਨੀ ਆ ਚੱਕਾ ਉਹਦੀ ਐਫ ਆਰ ਅਧਿਕਾਰੀ ਲੈ ਜਾ ਮੈਂ ਚੱਲ ਜੂਗਾ ਖੁਸ਼ੀ ਖੁਸ਼ੀ ਭੱਜੂਗਾ ਕਟੋ-ਕਟ ਮੇਰੀ ਪਕਾਈ ਤਾਂ ਬਚੂਗੀ ਨਾ ਅਸੀਂ ਕਰ ਲਾ ਕਿ ਤੇ ਤੁਹਾਡੇ ਵਸਦੀ ਗੱਲ ਨਹੀਂ ਤੁਸੀਂ ਸਰਕਾਰ ਚਲਾਉਣਾ ਆਪਣੇ ਡਿਵੈਲਪਮੈਂਟ ਦੇ ਕੰਮ ਕਰ ਲਓ ਚਲੋ ਛੱਡ ਦਿਓ ਸਾਨੂੰ ਖੱਡੀ ਗੱਲ ਕੀ ਹੈ ਅਸੀਂ ਰੋਲ ਕੋਲ ਕਿਹਾ ਉਹਦਾ ਕਿਤੇ ਨਾ ਕਿਤੇ 2-4 ਸਾਲ 10 ਸਾਲ ਬਾਅਦ ਜਦੋਂ ਕਿਤੇ ਕੋਈ ਸਾਡੇ ਅੱਖ ਦਾ ਬੰਦਾ ਆ ਗਿਆ ਅਸੀਂ ਕਰਵਾ ਲਾਂ ਜਿਹਨਾਂ ਤੋਂ ਮੇਰੀ ਬੇਨਤੀ ਹੈ ਸਰਕਾਰ ਨੂੰ ਸੀਐਮ ਮਾਨ ਸਾਹਿਬ ਨੇ ਕਿ ਬਿਆਨ ਦਿੱਤਾ ਸੀ ਸਾਲ ਦੇ ਕਰੀਬ ਹੋ ਗਿਆ ਵੀ ਗੋਲਡੀ ਬਰਾਡ ਨੂੰ ਰੀਟੇਨ ਕਰਕੇ ਜਲਦ ਲਿਆਂਦਾ ਜਾਏਗਾ ਪੰਜਾਬ ਉਹ ਗੱਲ ਹਲੇ ਤੱਕ ਕੋਈ ਸਾਹਮਣੇ ਨਹੀਂ ਆਈ ਜੀ ਮੁਰਾ ਕੋ ਲੈ ਆਉਂਗਾ ਬੇਟਾ ਕੌਣ ਲੈ ਆਊਗਾ ਜਿਹੜੀ ਚੀਜ਼ ਹੱਥ ਦੇ ਵਿੱਚ ਪਈ ਹੈ ਮੈਂ ਤੁਹਾਨੂੰ ਕਹਿ ਰਿਹਾ ਵੀ 7 ਤੇ 8 ਮਾਰਚ ਦੀ ਰਾ ਲੌਰੈਂਸ ਪੰਜਾਬ ਪੁਲਿਸ ਦੀ ਕਸਟਡੀ ਦੇ ਵਿੱਚ ਸੀ ਔਰ ਜੇਲ੍ਹ ਤੋਂ ਬਾਹਰ ਸੀ ਔਰ ਉਹ ਉਸ ਦਾ ਕੋਈ ਹਸਾਬ-ਤਬ ਦਿੱਤਾ ਨਹੀਂ ਜਾ ਰਿਹਾ ਸਾਨੂੰ ਤਾਂ ਇੱਥੋਂ ਤੱਕ ਵੀ ਮੈਂ ਆਪਣੇ ਭਰੋਸੇਯੋਗ ਸੂਤਰਾਂ ਕੋਲੋਂ ਜਿੱਥੋਂ ਮੈਨੂੰ ਆਪ ਨੂੰ ਪਤਾ ਲੱਗਦਾ ਹੈ ਵੀ ਬੰਦੇ ਜਿਹਨੇ ਵੀਡੀਓ ਬਣਾਉਣਾ ਹੈ ਤਾਂ ਕੈਨੇਡਾ ਵੀ ਟੱਪ ਗਏ ਮੈਂ ਕੀ ਮੇਰੀ ਸੁਣਦਾ ਕੌਣ ਹੈ ਮੈਂ ਕਿਵੇਂ ਕਿਵੇਂ ਪ੍ਰੂਫ ਕਰ ਰਹਿਣਾ ਗੱਲਾਂ ਨੂੰ ਸਰਕਾਰ ਨੇ ਸੁਣਨੀਏ ਸਰਕਾਰ ਗੱਲ ਸੁਣ ਕੇ ਰਾਜੀ ਦੀ ਆ ਤੁਸੀਂ ਦੇਖੋ ਵੀ 2 ਸਾਲ ਹੋ ਗਏ ਚਾਰਜ ਫਰੇਮ ਨਹੀਂ ਹੋ ਰਹੇ ਸਾਡੇ ਹਲੇ ਤੱਕ ਦੋਸ਼ੀ ਬੜੇ ਤਰੀਕੇ ਦੇ ਨਾਲ ਆ ਜਿਹੜੀਆਂ ਆਪਣੀਆਂ ਹਰ ਇੱਕ ਵਾਰੀ ਦਮਾ ਹਰ ਚਲਾਨ ਦੀ ਕਾਪੀ ਨਹੀਂ ਦਿੱਤੀ ਜੇ ਕਿ ਸਾਨੂੰ ਪੂਰੀਆਂ ਨਹੀਂ ਦਿੱਤੀਆਂ ਦਿੱਤੀਆਂ ਤਾਂ ਹੈ ਪਰ ਪੂਰੀਆਂ ਨਹੀਂ ਦਿੱਤੀਆਂ ਭਾਈ ਜਦੋਂ ਤੁਸੀਂ ਸਾਈਨ ਕਰਕੇ ਤੇ ਕਿਰਾਏ ਸਾਨੂੰ ਜਿਹੜੇ ਆਈਓ ਨੇ ਦਿੱਤੇ ਤੁਹਾਡੇ ਕੋਲੇ ਪਹੁੰਚਦਾ ਕੀਤਾ ਚਲਾਨ ਤੁਹਾਡੇ ਸਾਈਨ ਹੋਏ ਨੇ ਤੁਸੀਂ ਕਾਪੀਆਂ ਨਹੀਂ ਗਿਣੀਆਂ ਵੀ ਕਿੰਨੀਆਂ ਕਾਪੀਆਂ ਦਾ ਪੂਰੀਆਂ ਹੈ ਕਿ ਨਹੀਂ ਹੈ ਇਹ ਗੱਲਾਂ ਨੇ ਐਵੇਂ ਇੱਕ ਅਦਾਲਤ ਦੀ ਅਵੇਹਲਨਾ ਕਰਨ ਲਈ ਗੱਲ ਹੈ ਇਹ ਸਮਾਂ ਬਰਬਾਦ ਕਰਨ ਲਈ ਗੱਲ ਹੈ ਅਦਾਲਤ ਦਾ ਠੀਕ ਹੈ ਧੰਨਵਾਦ